ਸਤਿ ਸ਼੍ਰੀ ਅਕਾਲ। A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਧਿਕਾ ਸ਼ਰਮਾ ਕਰਦੀ ਹਾਂ ਨਿੱਘਾ ਸਵਾਗਤ।
ਅੱਜ ਵਿਸ਼ਵਕਰਮਾ ਪੂਜਾ ਦਿਵਸ ਦੇ ਉਪਲਬਧ ਵਿੱਚ ਵਿਸ਼ਵਕਰਮਾ ਮੰਦਰ ਸਭਾ ਕੁਰਾਲੀ ਵੱਲੋਂ ਸਵੇਰੇ ਹਵਨ ਯੱਗ ਕੀਤਾ ਗਿਆ ਤੇ ਉਸ ਤੋਂ ਉਪਰੰਤ ਕੈਂਪ ਲਗਾਏ ਗਏ ਨੇ ਵੱਖ-ਵੱਖ ਤਰ੍ਹਾਂ ਦੇ। ਪਹਿਲਾ ਇੱਕ ਆਈ ਚੈੱਕਅਪ ਕੈਂਪ ਤੇ ਆਪਰੇਸ਼ਨ ਕੈਂਪ ਚੱਲ ਰਿਹਾ, ਦੂਜਾ ਬਾਡੀ ਚੈੱਕਅਪ ਕੈਂਪ ਚੱਲ ਰਿਹਾ, ਤੀਸਰਾ ਬਲੱਡ ਡੋਨੇਸ਼ਨ ਕੈਂਪ। ਸੋ ਭਗਵਾਨ ਵਿਸ਼ਵਕਰਮਾ ਜੀ ਦੇ ਪੈਰੋਕਾਰ ਹੁੰਦਿਆਂ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਦਿਆਂ ਲੋਕ ਭਲਾਈ ਦੀ ਸੇਵਾ ਨੂੰ ਅਪਣਾਉਂਦੇ ਹੋਏ ਅੱਜ ਇਹ ਕੈਂਪ ਲਗਾਏ ਨੇ ਤਾਂ ਕਿ ਲੋਕਾਈ ਦਾ ਵੱਧ ਤੋਂ ਵੱਧ ਫਾਇਦਾ ਕੀਤਾ ਜਾ ਸਕੇ, ਕਿਉਂਕਿ ਭਗਵਾਨ ਵਿਸ਼ਵਕਰਮਾ ਜੀ ਨੇ ਵੀ ਇਹੀ ਸੰਦੇਸ਼ ਦਿੱਤਾ, ਵਰਕ is worship, ਕੰਮ ਹੀ ਪੂਜਾ ਹੈ। ਕਿ ਤੁਸੀਂ ਕੰਮ ਕਰੋ, ਲੋਕਾਈ ਦੀ ਸੇਵਾ ਕਰੋ, ਉਹੀ ਤੁਹਾਡੀ ਪੂਜਾ ਹੈ। ਕਿਉਂਕਿ ਲੋਕਾਂ ਦੀ ਸੇਵਾ ਜੁੜੇ ਹੱਥ ਪਰਮਾਤਮਾ ਦੇ ਪ੍ਰਾਰਥਨਾ 'ਚ ਜੁੜੇ ਹੋਏ ਹੱਥਾਂ ਨਾਲੋਂ ਜ਼ਿਆਦਾ ਵਧੀਆ ਮੰਨੇ ਜਾਂਦੇ ਨੇ। ਸੋ ਇਸ ਲਈ ਅਸੀਂ ਉਸ ਪੂਰਨੇ ਤੇ ਚੱਲਦੇ ਹਾਂ ਅੱਜ ਇਹ ਕੈਂਪ ਆਯੋਜਿਤ ਕੀਤੇ ਨੇ। ਸਭਾ ਦੇ ਚੇਅਰਮੈਨ ਜਸਵਿੰਦਰ ਗੋਲਡੀ ਜੀ, ਵਾਈਸ ਚੇਅਰਮੈਨ ਸਰਦਾਰ ਹਰਨੇਕ ਸਿੰਘ ਜੀ, ਕੈਸ਼ੀਅਰ ਦਰਸ਼ਨ ਸਿੰਘ ਜੀ ਤੇ ਮੈਂਬਰ ਸਾਹਿਬਾਨ ਸਤਨਾਮ ਧੀਮਾਨ ਜੀ, ਲੱਕੀ ਕਲਸੀ ਜੀ, ਪਰਮਿੰਦਰ ਸਿੰਘ ਜੀ, ਬਹਾਦਰ ਸਿੰਘ ਜੀ, ਇੰਜੀਨੀਅਰ ਲਾਭ ਸਿੰਘ ਜੀ ਬਿਰਦੀ ਤੇ ਰਵਿੰਦਰ ਸਿੰਘ ਜੀ ਤੇ ਹੋਰ ਸਾਰੇ ਮੈਂਬਰ ਸਵਰਨ ਸਿੰਘ ਜੀ, ਗੁਰਪਾਲ ਸਿੰਘ ਜੀ, ਮੈਡਮ ਸੀਮਾ ਧੀਮਾਨ ਜੀ, ਵਿਨੋਦ ਧੀਮਾਨ ਜੀ ਤੇ ਹਰਬੰਸ ਸਿੰਘ ਜੀ, ਸਾਰੇ ਮੈਂਬਰ ਸਾਹਿਬਾਨ, ਆਪਣਾ ਗੁਰਪ੍ਰੀਤ ਸਿੰਘ ਜੀ, ਗੁਰਿੰਦਰ ਸਿੰਘ ਜੀ, ਗੁਰਿੰਦਰ ਵਿੱਕੀ ਜੀ, ਇਹ ਸਾਰੇ ਮੈਂਬਰ ਸਾਹਿਬਾਨ ਅੱਜ ਪੂਰੇ ਜੋਸ਼ੋ ਖਰੋਸ਼ ਨਾਲ ਇਹਨਾਂ ਕੈਂਪਾਂ ਦੇ ਵਿੱਚ ਲੋਕਾਈ ਦੀ ਸੇਵਾ ਕਰ ਰਹੇ ਨੇ। ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ ਤੇ ਮੈਂ ਉਹਨਾਂ ਟੀਮਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਨੋਟਿਸ ਤੇ ਇਹ ਕੈਂਪ ਆਯੋਜਿਤ ਕੀਤੇ ਨੇ ਤੇ ਲੋਕਾਈ ਦੇ ਉਹਨਾਂ ਨੂੰ ਚੈੱਕਅਪ ਕਰਕੇ ਉਹਨਾਂ ਨੂੰ ਸੇਵਾਵਾਂ ਉਪਲਬਧ ਕੀਤੀਆਂ ਨੇ। ਅਸੀਂ ਇਸ ਤਰ੍ਹਾਂ ਦੇ ਕੈਂਪ ਜਿਹੜੇ ਹਰ ਸਾਲ ਜਿਹੜੇ ਨੇ ਆਯੋਜਿਤ ਕਰਾਂਗੇ। ਸਾਡੇ ਚੇਅਰਮੈਨ ਸਾਹਿਬ ਤੇ ਹੋਰ ਮੈਂਬਰ ਸਾਹਿਬਾਨ ਦੀ ਇਹੀ ਸਾਡੀ ਜਿਹੜੀ ਸਭਾ ਦਾ ਮੇਨ ਜਿਹੜਾ ਮੋਟੋ ਹੈ ਕਿ ਵੱਧ ਤੋਂ ਵੱਧ ਲੋਕਾਈ ਦੀ ਸੇਵਾ ਕਰੀਏ। ਸਾਡਾ ਸਿਲਾਈ ਸੈਂਟਰ ਵੀ ਬਹੁਤ ਵਧੀਆ ਚੱਲ ਰਿਹਾ, ਸਾਡਾ ਮੈਡੀਕਲ ਜਿਹੜੀ ਹੈ ਲੈਬੋਰਟਰੀ ਹੈ ਉਹ ਵੀ ਬਹੁਤ ਅੱਛੀ ਚੱਲ ਰਹੀ ਹੈ, ਟੈਸਟ ਲੈਬੋਰਟਰੀ। ਤੇ ਇਸੇ ਤਰ੍ਹਾਂ ਹੋਰ ਵੀ ਅਸੀਂ ਅੱਜ ਕੋਸ਼ਿਸ਼ ਕੀਤੀ ਹੈ ਕਿ ਵੱਧ ਤੋਂ ਵੱਧ ਲੋਕਾਂ ਨੂੰ ਸੇਵਾਵਾਂ ਦੇ ਸਕੀਏ।
ਮੇਲਾ ਆ ਗਿਆ ਗੁਸਾਈਆਂ ਨੇ ਡੇਰੇ ਦਾ, ਮੇਲਾ ਆ ਗਿਆ, ਆ ਗਿਆ ਗੁਸਾਈਆਂ ਨੇ ਡੇਰੇ ਦਾ, ਜਿੱਥੇ ਨੇ ਦੁੱਧ ਪੁੱਤ ਮਿਲਦੇ ਮਿਲਦੇ। ਚੜੀ ਵਾਲਾ ਹਾਲ ਜਾਣਦਾ ਜੀ ਸਭ ਦਿਲ ਦੇ, ਗੁਰੂ ਮੇਰਾ ਹਾਲ ਜਾਣਦਾ ਜੀ ਸਭ ਦਿਲ ਦੇ, ਚੜੀ ਵਾਲਾ ਹਾਲ ਜਾਣਦਾ ਜੀ ਸਭ ਦਿਲ ਦੇ। ਦਿਨ ਰਾਤ ਧੂਣਾ ਸਾਧਾਂ ਦਾ ਹੈ ਚੱਲਦਾ, ਦਿਨ ਰਾਤ ਧੂਣਾ, ਦਿਨ ਰਾਤ ਧੂਣਾ ਸਾਧਾਂ ਦਾ ਹੈ ਚੱਲਦਾ, ਭਭੂਤੀ ਲਾਇਆ ਰਾਮ ਮਿਲਦਾ ਮਿਲਦਾ। ਗੁਸਾਈ ਵਾਲੇ ਪੁੱਛ ਲੈਂਦੇ ਨੇ ਜੀ ਹਾਲ ਦਿਲ ਦਾ, ਗੁਸਾਈ ਵਾਲੇ ਪੁੱਛ ਲੈਂਦੇ ਨੇ ਜੀ ਹਾਲ ਦਿਲ ਦਾ, ਗੁਸਾਈ ਵਾਲੇ ਪੁੱਛ ਲੈਂਦੇ ਨੇ ਜੀ ਹਾਲ ਦਿਲ ਦਾ। ਕਈ ਪਿੰਡਾਂ ਵਿੱਚੋਂ ਸੰਗਤ ਹੈ ਆਉਂਦੀ, ਬੰਨੇ ਚੰਨੇ ਵਿੱਚੋਂ ਦੂਰੋਂ ਦੂਰੋਂ ਸੰਗਤ ਹੈ ਆਉਂਦੀ, ਮੁਰਾਦਾਂ ਸਭ ਹੋਣ ਪੂਰੀਆਂ ਪੂਰੀਆਂ। ਦੇਸ਼ਾਂ ਤੇ ਵਿਦੇਸ਼ਾਂ ਵਿੱਚ ਵੀ ਨੇ ਮਸ਼ਹੂਰੀਆਂ, ਦੂਰ ਦੂਰ ਤੱਕ ਹੁੰਦੀਆਂ ਨੇ ਮਸ਼ਹੂਰੀਆਂ, ਦੇਸ਼ਾਂ ਤੇ ਵਿਦੇਸ਼ਾਂ ਵਿੱਚ ਵੀ ਨੇ ਮਸ਼ਹੂਰੀਆਂ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਰਜਿੰਦਰ ਸਿੰਘ ਜੀ, ਅੱਜ ਤੁਸੀਂ ਬਲੱਡ ਡੋਨੇਟ ਕਰ ਰਹੇ ਹੋ ਤੇ ਤੁਸੀਂ ਖੁਦ ਵੀ ਕੈਂਪ ਲਗਾਉਂਦੇ ਹੋ, ਜੋ ਖੂਨਦਾਨ ਕੈਂਪ ਤਕਰੀਬਨ ਲਗਾਉਂਦੇ ਰਹਿੰਦੇ ਹੋ, ਕੀ ਕਹੋਗੇ ਖੂਨਦਾਨ ਦੇ ਫਾਇਦੇ ਵੀ ਕੀ ਹੈ?
ਖੂਨਦਾਨ ਦਾ ਬਹੁਤ ਫਾਇਦਾ ਹੈ ਜੀ। ਖੂਨਦਾਨ ਇੱਕ ਇਨਸਾਨ ਇਨਸਾਨ ਨੂੰ ਹੀ ਦੇ ਸਕਦਾ ਜੋ ਕਿ ਹਰ ਜਿਹੜਾ ਤੰਦਰੁਸਤ ਇਨਸਾਨ ਹੈ ਉਹਨੂੰ ਦਾਨ ਕਰਨਾ ਚਾਹੀਦਾ।
ਜੀ,
ਮੈਂ ਅੱਜ 53ਵੀਂ ਵਾਰ ਖੂਨਦਾਨ ਕਰ ਰਿਹਾ ਤੇ ਲਗਭਗ 70 ਦੇ ਲਗਭਗ ਮੈਂ ਕੈਂਪ ਲਗਾ ਚੁੱਕਾ ਆਪਣੀ ਦੇਖ ਰੇਖ 'ਚ, ਤੇ ਇੱਕ ਬਹੁਤ ਵਧੀਆ ਉਪਰਾਲਾ ਹੈ, ਇਸ ਸੰਸਥਾ ਦਾ ਵੀ ਬਹੁਤ ਵਧੀਆ ਉਪਰਾਲਾ ਹੈ, ਇਹ ਸਾਨੂੰ ਹਮੇਸ਼ਾ ਕਰਦੇ ਰਹਿਣਾ ਚਾਹੀਦਾ। ਧੰਨਵਾਦ ਜੀ ਬਹੁਤ ਬਹੁਤ।
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਧੀਮਾਨ ਸਾਹਿਬ, ਠੀਕ ਹੋ?
ਠੀਕ ਹੈ ਜੀ।
ਹਾਂਜੀ।
ਸੋ ਖੂਨਦਾਨ ਅੱਜ ਤੁਸੀਂ ਕਰ ਰਹੇ ਹੋ, ਪਹਿਲਾਂ ਕਿੰਨੀ ਕੁ ਵਾਰ ਕਰ ਚੁੱਕੇ ਹੋ?
ਧੀਮਾਨ ਸਾਹਿਬ, ਮੇਰੀ ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਮੈਂ 25 ਕੁ ਵਾਰ ਅੱਜ ਕਢਾਇਆ, 25ਵਾਂ।
ਅੱਛਾ ਜੀ।
ਤੇ ਪਹਿਲਾਂ ਮੈਂ ਲਗਾਤਾਰ ਸਾਲ 'ਚ 4 ਵਾਰ ਕਢਾਉਂਦਾ ਸੀ, ਵਿੱਚ ਨੂੰ 3-4 ਕੁ ਸਾਲ ਗੈਪ ਪੈ ਗਿਆ।
ਹਾਂਜੀ। ਜੀ।
ਹੁਣ ਇਹ ਸਾਲ ਦੇ ਵਿੱਚ ਮੇਰਾ ਆਹ ਦੂਜੀ ਵਾਰ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਲੱਗਦਾ ਵੀ ਖੂਨ ਕਢਾਉਣ ਤੋਂ ਬਾਅਦ ਕੋਈ ਕਮੀ ਪੇਸ਼ੀ ਆਉਂਦੀ?
ਨਹੀਂ, ਕੋਈ ਕਮੀ ਪੇਸ਼ੀ ਨਹੀਂ, ਸਗੋਂ ਸਰੀਰ ਜਿਹੜਾ ਰੀਫਰੈਸ਼ ਹੋ ਜਾਂਦਾ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਜਿਹੜੀਆਂ ਸਾਡੀਆਂ ਖੁਰਾਕਾਂ ਹੈ ਉਹ ਬਹੁਤੀਆਂ ਵਧੀਆ ਨਹੀਂ।
ਜੀ। ਜੀ।
ਸੋ ਅਸੀਂ ਕੁਛ ਫਾਸਟ ਫੂਡ ਖਾਂਦੇ ਹਾਂ ਜਾਂ ਅਸੀਂ ਕੋਈ ਹੋਰ ਚੀਜ਼ ਖਾਂਦੇ ਹਾਂ, ਭਾਰੀ ਕੋਈ ਖੁਰਾਕ ਖਾਂਦੇ ਹਾਂ, ਅੱਜ ਬਹੁਤਾ ਅਸੀਂ ਫਿਜ਼ੀਕਲੀ ਕੰਮ ਨਹੀਂ ਕਰ ਰਹੇ, ਉਸ ਕਰਕੇ ਸਾਨੂੰ ਪਸੀਨਾ ਨਹੀਂ ਆਉਂਦਾ। ਨਾ ਪਸੀਨਾ ਆਉਣ ਕਰਕੇ ਲੋਕਾਂ ਨੂੰ ਬਿਮਾਰੀਆਂ ਲੱਗਦੀਆਂ। ਪਰੰਤੂ ਜਦੋਂ ਅਸੀਂ ਬਲੱਡ ਡੋਨੇਸ਼ਨ ਕਰ ਦਿੰਦੇ ਹਾਂ, ਉਹ ਸਾਡਾ ਸਾਰਾ ਰੀਫਰੈਸ਼ ਹੋ ਜਾਂਦਾ ਔਰ ਸਾਡਾ ਖੂਨ ਕਿਸੇ ਲੋੜਵੰਦ ਦੇ ਕੰਮ ਆਉਂਦਾ, ਉਹਦੇ ਨਾਲ ਸਾਨੂੰ ਸੰਤੁਸ਼ਟੀ ਮਿਲਦੀ ਹੈ। ਹਾਂਜੀ।
ਕੀ ਮੈਸੇਜ ਦਵੋਗੇ ਫਿਰ ਲੋਕਾਂ ਨੂੰ?
ਮੈਂ ਕਹਿੰਦਾ ਵੀ ਕਈ ਵਾਰੀ ਸਾਡੇ ਵਿੱਚ ਨਾ ਇੱਕ ਡਰ ਪਿਆ ਹੋਇਆ ਵੀ ਖੂਨ ਕਢਾਉਣ ਨਾਲ ਪਤਾ ਨਹੀਂ ਕਿਆ ਹੋ ਜਾਂਦਾ। ਪਰੰਤੂ ਮੈਂ ਜਿੱਥੇ ਤੱਕ ਮੇਰਾ ਤਜਰਬਾ ਹੈ ਜ਼ਿੰਦਗੀ ਦਾ, ਖੂਨ ਸਾਨੂੰ ਡੋਨੇਸ਼ਨ ਕਰਨਾ ਚਾਹੀਦਾ, ਹਰ ਤੀਜੇ ਮਹੀਨੇ ਚੌਥੇ ਮਹੀਨੇ ਕਰ ਦੇਣਾ ਚਾਹੀਦਾ। ਇਹਦੇ ਨਾਲ ਕੋਈ ਸਾਡੇ ਸਰੀਰ ਨੂੰ ਕੋਈ ਫਰਕ ਨਹੀਂ ਪੈਂਦਾ। ਤਕਰੀਬਨ 12-14 ਘੰਟੇ ਦੇ ਵਿੱਚ ਸਾਰਾ ਮੁੜ ਕੇ ਸਰਕਲ ਪੂਰਾ ਹੋ ਜਾਂਦਾ। ਮੈਂ ਸਮਝਦਾ ਵੀ ਜਿਹੜੇ ਨੌਜਵਾਨ ਸਾਡੇ ਭਰਾ ਏ, ਭੈਣਾਂ, ਸਾਡੀਆਂ ਬੱਚੀਆਂ ਏ ਔਰ ਸਾਡੇ ਮੇਰੀ ਉਮਰ ਦੇ ਵੀ, ਕਿਉਂਕਿ ਮੈਂ ਅੱਜ 55-56 ਸਾਲ ਦਾ ਹੋ ਗਿਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਸੋ ਮੇਰੀ ਇਹੀ ਸਾਰਿਆਂ ਨੂੰ ਰਾਏ ਆ, ਗੁਜ਼ਾਰਿਸ਼ ਵੀ ਹੈ ਕਿ ਭਾਈ ਜਿੱਥੇ ਵੀ ਡੋਨੇਸ਼ਨ ਕੈਂਪ, ਬਲੱਡ ਡੋਨੇਸ਼ਨ ਕੈਂਪ ਲੱਗਦਾ ਹੈ, ਉੱਥੇ ਵੱਧ ਤੋਂ ਵੱਧ ਸਾਡੀ ਨੌਜਵਾਨੀ ਆਵੇ। ਨੌਜਵਾਨ ਆ ਕੇ ਸਮਾਜ ਨੂੰ ਸੇਧ ਮਿਲਦੀ ਹੈ, ਕਿਉਂਕਿ ਅਸੀਂ ਜਿੱਥੇ ਪੈਸਾ ਦਾਨ ਕਰਦੇ ਹਾਂ, ਕੱਪੜਾ ਦਾਨ ਕਰਦੇ ਹਾਂ, ਹੋਰ ਚੀਜ਼ਾਂ ਦਾਨ ਕਰਦੇ ਹਾਂ, ਇਹ ਵੀ ਇੱਕ ਬਹੁਤ ਵੱਡਾ ਦਾਨ ਹੈ, ਕਿਉਂਕਿ ਕਿਸੇ ਲੋੜਵੰਦ ਨੂੰ ਸਾਡੇ ਖੂਨ ਦੇ ਨਾਲ ਜ਼ਿੰਦਗੀ ਮਿਲ ਗਈ, ਇਹਦੇ ਉੱਪਰ ਤਾਂ ਕੋਈ ਦਾਨ ਹੈ ਨਹੀਂ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਕਿ ਇਹੋ ਜਿਹੇ ਸਮੇਂ 'ਚ ਕਦੇ ਵੀ ਟਾਲ ਮਟੋਲ ਨਾ ਕਰਿਆ ਕਰੋ। ਜਿੱਥੇ ਪਤਾ ਲੱਗਦਾ ਵੀ ਕੈਂਪ ਹੈ, ਤੁਸੀਂ ਭੱਜ ਕੇ ਜਾ ਕੇ ਆਪ ਨੌਜਵਾਨ ਵੀਰ ਸਾਡੇ ਅੱਗੇ ਆਉਣ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਇਹਨਾਂ ਚੀਜ਼ਾਂ ਤੋਂ ਸੇਧ ਮਿਲ ਸਕੇ।
ਸ਼ੁਕਰੀਆ।
Thank you very much.